ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਆਪਾਂ ਜੀ ਅੱਜ ਗੱਲ ਕਰਦੇ ਕਿ ਆਪਾਂ ਇੱਕ ਹੋਰ ਕੋਠੀ ਦਾ ਕੰਮ ਚੱਲ ਰਿਹਾ ਆਪਣੇ ਆਹ ਸਾਹਮਣੇ, ਲੈਂਟਰ ਵਗੈਰਾ ਭਰਿਆ ਤੇ ਉਹੀ ਮਿਸਤਰੀ ਆ, ਉਹੀ ਬੰਦੇ ਆ, ਉਹੀ ਦਿਹਾੜੀ ਆ, ਕੁਛ ਚੇਂਜ ਕੀਤੇ ਆਪਾਂ। ਆ ਜੀ ਸਾਹਮਣੇ ਪਹਿਲੇ ਉਧਰ ਤਿਆਰ ਕੀਤਾ ਸੀ, ਉਧਰ ਕੰਮ ਸੈੱਟ ਨਹੀਂ ਆਇਆ, ਹੁਣ ਆਪਾਂ ਲੈ ਕੇ ਆਏ ਇਸ ਸਾਈਡ ਨੂੰ। ਜੈ ਸੂਰੇ ਨੇ ਵੀ ਟੋਪੀ ਲਾ ਲਈ ਹੈ, ਪਹਿਲੇ ਇਵੇਂ ਚੱਲ ਰਿਹਾ, ਹੁਣ ਆਹ ਟੋਪੀ ਲਾਈ ਏ, ਠੰਡ ਲੱਗ ਰਹੀ ਹੈ। ਤੇ ਤੁਸੀਂ ਕਹਿੰਦੇ ਸੀ ਮਿਕਸਚਰ ਲਿਆਣਾ ਹੈ, ਫਿਰ ਲਿਆਂਦਾ ਨਹੀਂ ਜੇ। ਠੇਕੇਦਾਰ ਕਿਹੜਾ ਤੁਹਾਡੇ ਚੋਂ? ਕਿਹੜਾ? ਇਹ ਆਪਾਂ ਜੀ ਠੇਕੇ ਤੇ ਕੰਮ ਦਿੱਤਾ, ਇਹਨੂੰ ਪੁੱਛਦੇ ਕੀ ਸਕੁਏਅਰ ਫੁੱਟ ਦਾ ਲੈ ਰਹੇ ਆ। ਇਹਨਾਂ ਵੈਸੇ ਤਾਂ ਤੁਹਾਨੂੰ ਦੱਸਣਾ, ਸਾਨੂੰ ਤਾਂ ਪਤਾ ਹੀ ਸੀ ਕੀ ਦੇ ਰਹੇ ਸਕੁਏਅਰ ਫੁੱਟ ਦੇ ਹਿਸਾਬ ਨਾਲ। ਤੇ ਰਾਣੇ ਨੇ ਪੱਗੜ ਵੇਖੋ ਕਿੰਨਾ ਵਾਲਿਆ, ਰਾਣਾ ਪੱਗੜ। ਬੂਟਾ, ਠੇਕਾ ਕੀ ਕੀਤਾ ਆਪਾਂ ਮਿਸਤਰੀ ਨਾਲ?
ਠੇਕਾ 200 ਦਿਹਾੜੀ ਹੈ।
200 ਦਿਹਾੜੀ ਸਕੁਏਅਰ ਫੁੱਟ ਦੀ?
ਇਕੱਲੇ ਦੀ।
ਇਹ ਆਪਦੀ ਦੱਸੀ ਜਾਂਦਾ, ਮੇਰੀ 200 ਦਿਹਾੜੀ ਏ। ਮਿਸਤਰੀ ਸਾਹਿਬ, ਕੀ ਠੇਕੇ ਤੇ ਚੱਲ ਰਿਹਾ, ਕੀ ਤੁਸੀਂ ਮੁਕਾਇਆ ਭਲਾ ਸਾਡੇ ਨਾਲ? ਸਕੁਏਅਰ ਫੁੱਟ ਦਾ ਕਿੰਨਾ ਚੱਲ ਰਿਹਾ ਠੇਕਾ? 150 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਚੱਲ ਰਿਹਾ। ਦੇਖੋ, ਆਪਾਂ ਇਹ ਕੰਮ ਠੇਕੇ ਤੇ ਦਿੱਤਾ ਕਿਉਂਕਿ ਉਹ ਆਂਹਦੇ ਸੀ ਆਪਾਂ ਉਹ ਦਿਹਾੜੀਆਂ ਤੇ ਕਰਾਇਆ ਉਧਰ, ਉਹ ਸਾਹਮਣੇ ਵਾਲੀ ਕੋਠੀ ਦਾ, ਤੇ ਇਹ ਵਾਲੀ ਦਾ ਆਪਾਂ ਠੇਕੇ ਤੇ ਕਰਾ ਰਹੇ ਹਾਂ। ਇਹਦਾ ਜੀ ਆਪਣਾ ਸ਼ੈੱਡ ਵਿਚਾਲੇ ਆ ਗਿਆ, ਕਿਉਂਕਿ ਸ਼ੈੱਡ ਆਪਾਂ ਇੱਥੋਂ ਅੱਗੇ ਪਿੱਛੇ ਕਰਾਂਗੇ ਕਿਤੇ, ਤੇ ਆਹ ਖੁੱਲ੍ਹਾ ਰੱਖਾਂਗੇ ਕੰਬਾਈਨਾਂ ਵਾਸਤੇ। ਤੇ ਇੱਧਰ ਸਾਹਮਣੇ ਇੱਕ ਉਹ ਕੋਠੀ ਆ, ਦੂਸਰੀ ਆਪਾਂ ਇੱਧਰ ਬਣਾ ਰਹੇ ਹਾਂ ਇਸ ਸਾਈਡ। ਇਹਦੇ 'ਚ ਵੀ ਤਿੰਨ ਰੂਮ ਨੇ, ਥੋੜ੍ਹਾ ਜਿਹਾ ਵੱਡੀ ਇਹ। ਤੇ ਸਾਹਮਣੇ ਉਧਰ ਨੂੰ ਫਰੰਟ ਰੱਖਿਆ ਇਹਦਾ। ਬੰਦੇ ਪੂਰੇ ਰੈਡੀ ਆ। ਆਪਾਂ ਇਹਦੇ 'ਚ ਮਿਸਤਰੀ ਥੋੜ੍ਹਾ ਚੇਂਜ ਕੀਤਾ, ਇੱਕ ਬੰਦਾ ਆ ਸਾਹਮਣੇ ਮਿਸਤਰੀ ਖੜਾ ਹੈ। ਇਹ ਤੂੰ ਬਾਲੇ ਹੀ ਲਾਈ ਦੇ ਵਿੱਚ ਫਰਮਾ ਨਹੀਂ ਲੱਗਦਾ? ਹਾਂ, ਉਹ ਕਿਉਂ ਲੱਗਦਾ?
ਫਰਮਾ ਟਾਈਟ ਹੋ ਗਿਆ।
ਟਾਈਟ ਹੋ ਜਾਂਦਾ ਹੈ? ਜਗ੍ਹਾ ਥੋੜ੍ਹੀ ਹੈ। ਉਹ ਤੁਸੀਂ ਗਾਲ ਗੁਲ ਦਿੱਤਾ ਜੀ ਇੱਕ ਤਾਂ। ਗੱਲ ਕੁਛ ਵੀ ਨਹੀਂ, ਬਸ ਥੋੜ੍ਹੀ ਜਿਹੀ ਨਾ ਗਾਮੇ ਨੂੰ ਥਕਾਵਟ ਹੋਈ ਪਈ ਹੈ, ਥੱਕਿਆ ਹੋਇਆ, ਫਰਮਾ ਫਰਮਾ ਸਾਰਾ ਹੀ ਥੱਕ ਦਿੰਦਾ ਜਦੋਂ ਬੱਠਲ ਜਾਂਦਾ। ਤੁਸੀਂ ਕੰਮ ਜ਼ਿਆਦਾ ਉਹਦੇ ਤੋਂ ਲੈਂਦੇ ਜੇ, ਆਪ ਕੰਮ ਘੱਟ ਕਰਦੇ ਆ। ਇੱਟ ਵਾਲਾ ਕੰਮ ਉਹਨੂੰ ਦੇ। ਹਾਂ ਬੂਟਾ, ਇੱਟ ਫੜ ਆਈ, ਇੱਧਰ ਆ, ਇੱਟ ਫੜ ਤੂੰ। ਤੋਛੇ ਨਾਲ ਚਾਰ ਬੱਠਲ ਫੜਾ ਦਾ। ਇੱਟ ਫੜ। ਇਹਨੇ ਉਂਝ ਲਾ ਲਾ ਕੇ ਬਾਹਰ ਕੱਢ ਦੇਣਾ ਵਿੱਚੋਂ ਸੀਮੈਂਟ ਜਾਂ। ਅੱਜ ਲੱਗਦਾ ਬੰਦੇ ਥੱਕ ਨਹੀਂ ਗਏ ਜੇ ਥੋੜ੍ਹੇ ਜਿਹੇ? ਹੈ ਤੋਸ਼ਾ, ਬੰਦੇ ਥੱਕੇ ਨਹੀਂ ਹੋਏ ਅੱਜ ਲੱਗਦੇ?
ਕੰਮ ਜ਼ੋਰ ਦਾ।
ਤਾਂ ਕਰਕੇ ਥਕਾਵਟ ਆਉਂਦੀ ਹੈ।
ਦਾ ਕੰਮ ਹੈ।
آپاں ایہناں نوں پچھدے آں، تسیں دوناں نے ملاوٹ کرنی دیندی، مکس کرنا ہوندا اے؟ ہیں؟
ایہہ ملاوٹ والے نیں۔
ایہناں نے توں لے کے آؤنا سامان۔
ہاں، میں سامان سکا رکھنا۔
تے ریتا کیہنے لیاؤنا؟
ریتا میں۔
بجری وی توں؟
بجری میں۔
سیمنٹ؟
سیمنٹ میں۔
ایہنے چک کے لیاؤنا اوتھوں۔ یعنی کہ بجری تے ریتے دی تیری ذمہ واری اے تے سیمنٹ دی ایہدی اے، ہے نا؟ تے رلاون دی تے لیاؤن دی۔ تے ایہہ بٹھلاں والے کنے بندے آ؟ گاما۔
ہاں۔
تیرا کی کم اے؟
بٹھلاں تے پانا اے۔
تے رانے دا؟
رانا ویہلا۔
رانا ویہلا؟ پگڑ تے ہی بڑے خیر کنا کم کردا ایہدے۔ اے رانا۔ او۔ ہیں؟ پانی پراں نوں، اوراں نوں منہ کر کے لگنا، پراں نوں لگنا اے۔ ایہہ تاں ہن دس کی کرنا اے توں؟ پانی، پانی ایتھے پانی لگدا فیر کوٹھیاں چ پانی لگدا ہوندا اے۔ پانی تاں کھیتاں چ لگدا ہوندا اے۔
داڑھی تاں چھڈی۔
چھڈا۔ داڑھا وی ایہدا اک نمبر اے۔ تے آہ جیہڑا جنا کم رہ گیا، آپاں کنے ٹائم چ کمپلیٹ کر سکدے آں؟ آہ جیہڑا ایہہ جنا فرمے رہندے آ۔
ایہہ تاں بس گھنٹے دے جی۔
تے مال ہور آؤگا، بنوگا کہ ایدھر کم چل جاؤگا؟
آوے گا تھوڑا کم۔
گامے نوں میرا زیادہ پتہ ای تیرے نالوں۔
ہاں؟ گھرے لے کے جانا۔
لگے نیں بوری دا۔
چل پر بوری تے لگ جائے۔
بوری کتھے لاواں گے؟ اوہ جتھے نیواں تھاں اے گامے، اوتھے لگ جائے اتے آ نا، اوہ وے اودھر اوہ فرما اوتھے نیواں اے۔ ہے نا؟ اوتھے لگ جائے۔ اوہ کیہڑا بندہ آ رہیا اے؟
اوہ کھڑکن والا جی۔
کھڑکن نال کی کرنا آ رہیا؟ کھڑکن نال پچھیں ہاں پانی بارے۔ ہیں، اوہنوں پچھیں پانی اپنا لا ہو گیا کوئی نہیں، پچھاں ماڑا جیہا۔ اوہنوں آواز مار ایتھے۔ آواز ماریں۔
ہن کم تاں
آپاں ویڈیو کے کہہ دیندے آپاں وی سانوں پیمنٹ چاہیدی، ساڈا نہیں۔
نہیں، ہن تہانوں دیہاڑی کنی چاہیدی اے؟
بندہ یار کوئی تاں 800 دے۔
نہیں اوئے یار نہیں بندہ، دیہاڑی کنی چاہیدی اے تینوں؟ آپاں کوئی کرنے آ نا وی دیہاڑی تہاڈی ودھانی چاہیدی اے۔
250 تک لگا دے۔
250 گرو، توں تاں اوہناں نوں ہی مارتا ای تھاں تے، 500 لئی جاندے نیں، لے۔
300، 400۔
اوہ 500 روپے توں 250 تے آ گیا، توں گھٹاؤنا دیہاڑی۔
توں سیمنٹ نہیں چکنا، نہ رلاؤنا، کلی اٹ پھڑاؤنی۔
اٹ والے نوں کنا چاہیدا؟
250 دا۔
250 دو۔
ہیں؟
250۔
جے آپاں 200 دے دے فیر؟
200 ایتھے تھوڑا ہی اے۔
تھوڑا؟
ایہہ اوکھا ہی اے نا۔
اوکھا ہو گیا نا۔ تے جے توں نہ آویں تاں سردا نہیں؟
نہ، نہ۔
ہیں؟
سردا کتھے؟
کیویں، تکلیف ہوندی اے؟
اوہ فیر تینوں دوائی دے دیندا۔
اچھا، دوائی تینوں آپ نوں کراؤنی پیندی یعنی کہ۔
اوہ رات کرانی اے۔
تے رانے دے ویہلے لگے پھردے نیں، کوئی دوائی دا فکر نہیں، کوئی کچھ نہیں۔ ہے رانیا، کوئی آپاں نوں دوائی دا فکر نہیں، کوئی کم دا، کوئی پیسے دا فکر نہیں۔ ایہنوں نہیں فکر ہے دوائی دا، تینوں کلے نوں اے۔ توں رانا وڈا چھوٹا اے؟
چھوٹا۔
ہیں؟ کنے سال چھوٹا رانا نالوں؟
بڑا ہی۔
ہیں؟
بڑا ہی چھوٹا۔
کنا سال چھوٹا رانا تیرے نالوں؟ ہیں؟
یار، 6-7 سال چھوٹا۔
اچھا، تینوں پیسے دا نہیں فکر، توں نہیں چاہندا کہ میری جیب چ پیسہ رہوے، میں 24 گھنٹے عیش کراں، کہ جیباں چ پیسے رہن، دیہاڑی لگاں؟ نہیں، دل نہیں کردا؟
کردا اے۔
کردا، فیر لگدا کیوں نہیں اے؟ کوئی لاؤندا نہیں اگوں؟
اوہ آخری نوں آیا پہلے دن۔
اچھا، وی آہندا پہلے دن نوا کھا، تے جے آپاں ایہدی چھٹی کرا دئیے تے تینوں رکھ لئیے تے فیر تیرے من نوں کنا کو سکون ملے گا؟
ایہدی چھٹی اے بس۔
نہیں، چھٹی تے کی اے۔ جے آپاں ایہدی چھٹی کرا دئیے، تینوں رکھ لئیے، تیرے من نوں کنا سکون ملوگا؟
ਵੀ ਕਿਵੇਂ ਦਾ ਮਹਿਸੂਸ ਹੋਵੇਗਾ ਤੈਨੂੰ?
ਬਹੁਤ ਵਧੀਆ।
ਖੁਸ਼ੀ ਹੋਵੇਗੀ ਨਾ? ਹਾਂ। ਕਿ ਐਵੇਂ ਮਾਰੀ ਤੇ ਕਰੇਗਾ?
ਖੁਸ਼ੀ ਹੋਏਗੀ ਕਿ।
ਖੁਸ਼ੀ, ਜਿਹੜੇ ਬੰਦੇ ਨੇ ਦਿਹਾੜੀ ਕਰ ਖੁਸ਼ੀ ਕਿ ਮੈਂ ਤਾਂ ਨਹੀਂ ਵੇਖਿਆ। ਤੈਨੂੰ ਕੰਮ ਇਹ ਢਾਹ ਦੀ, ਤੈਨੂੰ ਕਿੰਨਾ ਕੁ ਮਹਿਸੂਸ ਹੋਵੇਗਾ?
ਮੈਨੂੰ ਬਹੁਤ ਜ਼ਿਆਦਾ।
ਕੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਹਿਸੂਸ ਹੋਵੇਗਾ।
ਬਹੁਤ ਜ਼ਿਆਦਾ।
ਤੇ ਜੇ ਇੱਥੇ ਲੱਗਾ ਰਹਿੰਦੀ ਫੇਰ?
ਫਿਰ ਠੀਕ ਠਾਕ ਹੈ।
ਹੈਂ? ਤੇ ਜੇਕਰ ਤੇਰੇ ਜਿਵੇਂ ਹੁਣ ਆਪਣਾ ਕੰਮ 8 ਦਿਨਾਂ ਚ ਮੁੱਕਦਾ, ਖਤਮ ਹੁੰਦਾ ਯਾਨੀ ਕਿ, ਤੇ ਆਪਣੇ 15 ਦਿਨ ਲੱਗਣ, ਫਿਰ ਕਿੱਦਾਂ ਮਹਿਸੂਸ ਹੋਵੇਗਾ?
ਫਿਰ ਜੋ ਥੋੜੇ ਦਿਨ ਫਿਰ ਵਧੀਆ, ਜੇ ਜ਼ਿਆਦਾ ਫਿਰ ਲੱਗੇ ਕੋਈ।
ਨਹੀਂ, ਜੇ ਜ਼ਿਆਦਾ ਥੋੜੇ ਲੱਗੇ ਫਿਰ ਮਾੜਾ ਹੀ, ਜ਼ਿਆਦਾ ਲੱਗੇ ਫਿਰ ਵਧੀਆ। ਹਾਂ। ਅੱਛਾ, ਯਾਨੀ ਕਿ ਤੇਰੀ ਤਮੰਨਾ ਵੀ ਜ਼ਿਆਦਾ ਦਿਨ ਲੱਗਣੇ ਚਾਹੀਦੇ ਨੇ ਨਾ।
ਹਾਂ, ਕੋਈ ਦੋਵੇਂ 5-6।
ਤੇ ਜੇਕਰ ਮਿਸਤਰੀ, ਹਾਂ, 5-6 ਹਜ਼ਾਰ ਲੱਭਣਾ ਚਾਹੀਦਾ। ਜੇਕਰ ਮਿਸਤਰੀ ਆਪਾਂ ਹੋਰ ਦੋ ਤਿੰਨ ਰੱਖ ਲਈਏ ਤੇ ਫਿਰ ਚੰਗਾ ਲੱਗੇਗਾ?
ਫਿਰ ਨਿਬੜਿਆ ਪੰਜ ਪੰਜ।
ਫਿਰ ਚਾਰ ਪੰਜਾਂ ਨਾਲ ਨਿਬੜੂਗਾ, ਹਨਾ? ਤੇ ਜੇਕਰ ਆਪਾਂ ਮਿਸਤਰੀ ਘੱਟ ਰੱਖੀ ਫਿਰ?
ਫਿਰ ਲੱਗ ਜਾਣਗੇ ਚਾਰ ਪੰਜ ਛੇ।
ਚਾਰ ਪੰਜ ਛੇ, ਯਾਨੀ ਕਿ 10-15 ਦਿਨ ਲੱਗਣਗੇ ਬਾਅਦ। ਤੇ ਤੇਰਾ ਹੁਣ ਕੀ ਕਹਿੰਦਾ ਦਿਲ ਕਿ ਮਿਸਤਰੀ ਵਧਾਈਏ ਕਿ ਨਾ ਵਧਾਈਏ?
ਇੱਕ ਹੋਰ ਵਧਾ, ਇੱਕ ਨਹੀਂ ਸੀ ਹੋਰ ਰੱਖ ਲਈਏ, ਤਿੰਨ ਹੋ ਜਾਣਗੇ।
ਅੱਛਾ।
ਦੋ ਦੇ ਗਏ ਨੇ।
ਜੇ ਆਪਾਂ ਦੋ ਰੱਖ ਲਈ ਤੇ ਫਿਰ?
ਫਿਰ ਠੀਕ, ਉਹ ਵੀ ਵਧੀਆ ਹੈ।
ਫਿਰ ਕਿਵੇਂ?
ਉਹ ਵੀ ਵਧੀਆ, ਫਿਰ ਜ਼ਿਆਦਾ ਨਿਬੜੇਗਾ।
ਅੱਛਾ, ਜ਼ਿਆਦਾ ਨਿਬੜੇਗਾ।
ਬੰਦੇ ਇੱਕ ਦੋ ਰੱਖਣੇ ਆ, ਬੰਦੇ ਵਾਲਾ ਰੱਖਣਾ।
ਤੇ ਇਹ ਤੋਂ ਬਾਅਦ ਜਦੋਂ ਤੂੰ ਆਹ ਮਕਾਨ ਪਵਾ ਕੇ ਆਪਣੇ ਆਪ ਬਣਦੇ ਪਏ ਆ, ਹਾਂਜੀ। ਤੇ ਇਸ ਤੋਂ ਬਾਅਦ ਫਿਰ ਤੂੰ ਕੀ ਕਰਨਾ ਚਾਹੁੰਦਾ? ਵਿਹਲਾ ਕਿ ਕੰਮ ਕਾਰ ਕਰਨਾ ਚਾਹੁੰਦਾ?
ਮੈਂ ਤਾਂ ਮਸ਼ੀਨ ਤੇ ਸੀਜ਼ਨ ਲਾਣਾ ਪੰਮੇ ਇੱਥੇ ਤੇ।
ਕਿਹਦੇ ਨਾਲ ਲਾਣੇ ਸੀਜ਼ਨ?
ਪੰਮੇ ਨਾਲ ਇੱਥੇ ਨੇੜੇ।
ਇੱਥੇ ਹੀ?
ਹਾਂ, ਦਿਹਾੜੀ ਤੇ ਮੁਕਾ ਲਾਂ।
ਜੇ ਪੰਮੇ ਤਾਂ ਰੱਖਿਆ ਨਾ ਤਾਂ ਫਿਰ?
ਉਹ ਰੱਖਣਾ ਦਿਹਾੜੀ ਤੇ ਹੀ।
ਬਾਕੀ ਆਪਾਂ ਰਾਣੇ ਨਾਲ ਗੱਲਬਾਤ ਕਰਦੇ ਹਾਂ। ਰਾਣਿਆ, ਵੀ ਤੈਨੂੰ ਜਿਹਦੇ ਨਾਲ ਆਪਾਂ ਪਾਣੀ ਲਾ, ਮੋਟਰ ਚਲਾਈ ਹੈ ਹਨਾ, ਤੈਨੂੰ ਮੈਂ ਕੀ ਆਖਿਆ ਵੀ ਤੂੰ ਪਾਣੀ ਦਾ ਗੇੜਾ ਰੱਖ ਤੇ ਪਾਣੀ ਲਾ ਲੈ, ਤੇ ਤੂੰ ਉਧਰ ਵੇਂਹਦਾ ਫਿਰ ਵਿਆਹ, ਤੇ ਹੁਣ ਦੁਬਾਰਾ ਫਿਰ ਮੋਟਰ ਤੇ ਇੱਕ ਕਿਆਰੇ ਪਿੱਛੇ ਫਿਰ ਸਾਰਾ ਥਾਂ ਭਰਾਂਗੇ ਦੁਬਾਰਾ। ਤੈਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਔਖਾ ਲੱਗਾ।
ਕੀ?
ਜੋ ਫ੍ਰੀ ਤਾਂ ਚੰਗਾ ਸੀ।
ਹੁਣ ਕਹਿੰਦਾ ਹੁਣ ਔਖਾ ਲੱਗਦਾ ਹੈ।
ਔਰ ਫ੍ਰੀ ਨਾ।
ਹੈਂ? ਹੁਣ ਠੰਡ ਜੇ ਤੂੰ ਲੱਗਾ ਫਿਰਨਾ, ਤੈਨੂੰ ਮਹਿਸੂਸ ਹੁੰਦਾ ਨਾ ਯਾਰ ਠੰਡ ਬੜੀ, ਉਹਦੇ ਨਾਲ ਭਰਾ ਜਾਂਦਾ ਵਧੀਆ ਸੀ, ਅੱਜ ਘਰੇ ਰਹਿੰਦਾ ਟੌਰ ਨਾਲ। ਐਵੇਂ ਗੱਲ ਹੈ ਨਾ?
ਘਰੇ ਦੇਰ ਹੀ ਲੱਗਦਾ।
ਹਾਂ, ਤੇ ਤੇਰੇ ਪਾਪੇ ਨੇ ਤੈਨੂੰ ਕੀ ਆਖਿਆ, ਜੇ ਤਾਂ ਪਾਣੀ ਲੱਗ ਜਾਵੇ ਤਾਂ ਘਰੇ ਆਈ ਨੂੰ, ਘਰੇ ਨਹੀਂ ਆਣਾ, ਵੀ ਆਖਿਆ ਹੀ ਕੋਈ ਨਹੀਂ?
ਨਾ।
ਹੈਂ?
ਨਾ।
ਨਹੀਂ, ਨਾ ਕਿਉਂ ਨਹੀਂ?
ਉਹਨੇ ਉਹਦਾ ਆਖਿਆ ਮੈਨੂੰ ਵੀ ਅਗਲੇ ਆਇਆ ਘਰੇ, ਤੇ ਸਾਲ ਜਾਂਦਾ ਨਹੀਂ ਯਾਰ, ਇੱਧਰ ਕਹੇ ਜਾਂਦਾ ਨਹੀਂ ਨਾ।
ਨਹੀਂ, ਹੁਣ ਪਾਣੀ ਤੇਰੇ ਕਿਵੇਂ ਅੱਜ ਹੋ ਜਾਏਗਾ ਨਹੀਂ?
ਹੋ ਜਾਏਗਾ ਅੱਜ ਸਵੇਰੇ ਤੱਕ।
ਤੇ ਉਹ ਖੜਕੰਨਲ ਕਿੱਥੇ ਹੈਗਾ? ਉਹਦੇ ਨਾਲ ਕਰਾ ਗੱਲ ਕਰੀ। ਖੜਕੰਨਲ, ਉਰੇ ਆ, ਗੱਲ ਸੁਣ, ਇੱਧਰ ਆ। ਉਰੇ ਆ। ਇੱਧਰ ਆ। ਇੱਧਰ ਨੂੰ ਆਈ ਨੂੰ ਮਾੜਾ ਜਿਹਾ। ਐ ਭਾਈ, ਇੱਧਰ ਕਲੈਰਿਟੀ ਨਹੀਂ ਆਂਦੀ। ਤੂੰ ਕਿੱਥੇ ਸੀ 2 ਦਿਨ ਪਹਿਲੇ? ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਕਿੱਥੇ ਸੀ 2 ਦਿਨ?
ਮੈਂ ਸਹੁਰੇ ਦੇ।
ਸਹੁਰਿਆਂ ਦੇ ਗਿਆ ਰਿਹਾ?
ਹਾਂ।
ਤੇ ਜਦੋਂ ਪਾਣੀ ਆਪਣਾ ਇੱਥੇ ਹੁੰਦਾ ਰਿਹਾ ਪਾਣੀ, ਉਦੋਂ ਕਿੱਥੇ ਸੀ ਤੂੰ?
ਮੈਂ ਉਹ ਵਿਆਹ ਤੇ ਗਿਆ ਸੀ ਨਾ।
ਵਿਆਹ ਤੇ ਗਿਆ। ਜ਼ਿੰਮੇਵਾਰੀ ਇਹਦੀ ਸੀ ਕਿ ਤੇ ਇੱਧਰੋਂ ਰਹਿਣਾ ਤੂੰ? ਜ਼ਿੰਮੇਵਾਰੀ ਇੱਧਰ ਤੋਂ, ਇੱਥੇ ਤੋਂ ਹੋ ਜਾ। ਉਧਰ ਮੈਂ ਕੈਮਰਾ ਥੋੜਾ ਘੁਮਾਂਦਾ ਫਿਰਾਂਗਾ। ਜ਼ਿੰਮੇਵਾਰੀ ਰਾਣੇ ਦੀ ਸੀ ਕਿ ਤੇਰੀ ਸੀ? ਇੱਥੇ ਮਾੜਾ ਜਿਹਾ। ਇੱਥੇ ਹੋ ਜਾ। ਪਹਿਲੇ ਤੇ ਦੱਸ ਤੂੰ, ਰਾਣੇ ਵੱਡਾ ਬੜਾ ਕਿ ਛੋਟਾ ਹੈ?
ਮੈਂ ਵਿਚਕਾਰ ਵੱਡਾ।
ਵਿਚਕਾਰ ਮੈਂ ਵੱਡਾ ਰਾਣਾ ਹੈ। ਨਹੀਂ, ਤੁਹਾਡੀ ਡਿਊਟੀ ਕਿੰਨੀ ਸੀ ਪਾਣੀ ਦੀ, ਤੇਰੀ ਕਿ ਇਹਦੀ? ਇਹਦੀ ਕਿਵੇਂ ਸੀ?
ਮੈਂ ਵਿਆਹ ਜਾਣਾ ਸੀ ਤਾਂ।
ਇਹ ਤਾਂ ਭਰਾ ਗਿਆ ਹੈ।
ਹਾਂ?
ਇਹ ਤਾਂ ਭਰਾ ਗਿਆ ਹੈ।
ਅੱਛਾ, ਤੇ ਹੁਣ ਤੂੰ ਦੇਖ, ਹੁਣ ਇਹ ਤਿੰਨ ਕਿਆਰੇ ਪਏ ਨੇ, ਠੀਕ ਏ? ਤੇ ਰਾਣੇ ਨੂੰ ਹੁਣ ਆਂਹਦਾ, ਰਾਣਾ ਦਾ ਬੜਾ ਮਹਿਸੂਸ ਹੁੰਦਾ ਪਿਆ, ਉਦੋਂ ਭਰ ਲੈਂਦਾ, ਭਰ ਲੈਂਦਾ।
ਕਿੱਲਾ ਹੀ ਭਰਨਾ।
ਤੇ ਤੈਨੂੰ ਪਤਾ ਨਹੀਂ ਕਿ ਮੈਂ
ਇਹਦੇ ਗਲਤੀ ਕਿਹਦੀ ਏ?
ਇਹ ਗਲਤੀ ਨਹੀਂ ਰਾਣੇ ਦੀ, ਮੈਂ ਵਿਆਹ ਜਾਣਾ ਸੀ ਯਾਰ, ਮੇਰਾ
ਉਹ ਆਂਹਦਾ ਮੈਂ ਵਿਆਹ ਤੇ ਜਾਣਾ ਸੀ, ਗਲਤੀ ਰਾਣੇ ਦੀ ਏ। ਹੋਰ ਰਾਣਿਆ?
ਮੈਂ ਚੱਲ ਚੱਲ ਚਲਾ, ਇਹ ਦੱਸ ਦੇ ਵੀ ਪਿਆ ਏ ਫਿਰ।
ਉਹ ਤੇ ਤੂੰ ਵੇਖੀ, ਮੈਂ ਵੇਖੀ, ਮੈਂ ਤਾਂ ਤੈਨੂੰ ਦੱਸਿਆ ਵੀ।
ਤੂੰ ਗਿਆ ਸੀ, ਮੈਂ ਗਿਆ? ਉਹ ਤੂੰ ਗਿਆ ਏ ਪਰ।
ਮੈਂ ਭਾਈ ਇੱਥੋਂ ਟੁੱਟਾ ਟੁੱਟਾ ਕੋਨੀ ਠੀਕ, ਉਹ ਟੁੱਟੇ ਬਣ ਗਿਆ। ਫਿਰ ਮੈਂ ਗਿਆ ਤੇ ਮੈਂ ਚਲਾ।
ਆ ਜਾਣਾ 2 ਕਿੱਲਾ ਉਹ ਥੋੜਾ।
ਉਹ ਨਾ ਵਿਆਹ ਤੇ ਨਹੀਂ ਗਿਆ ਪਤਾ ਤੋਰਾ, ਤੇ ਫਿਰ ਮੈਂ ਜਾਣਾ ਸੀ ਤੇ ਇੱਥੋਂ ਨਹੀਂ ਆਣਾ ਸੀ ਇੱਥੇ।
ਤੇ ਕਿੰਨਾ ਰਹਿੰਦਾ ਹੁਣ ਰਾਣਾ?
ਹਾਲੇ ਕਿੱਲਾ ਰਹਿੰਦਾ ਆਪਣਾ।
ਕਿੱਲਾ ਰਹਿੰਦਾ?
ਇਹ ਪਰਾ ਜਾ।
ਮੈਂ ਨਾ ਤੁਹਾਡੇ ਦੋਵਾਂ ਨਾਲ ਗਾਮਾ ਚੰਗਾ, ਤੂੰ ਸਵੇਰੇ ਕੰਮ ਤੇ ਆ ਜੀਂ ਚੰਗਾ। ਤੂੰ ਹੁਣ ਵਿਹਲਾ ਨੀ 4 ਦਿਨ। ਹੁਣ ਤੂੰ ਫਿਰ ਦਿਹਾੜੀ ਤੂੰ ਆ ਜੀਂ ਹੁਣ 5-7 ਦਿਨ, 10 ਦਿਨ ਲਵਾ, ਠੀਕ ਹੈ?
2 ਦਿਨ ਰੈਸਟ ਕਰ ਲੈ।
ਕਿਵੇਂ?
ਦੋ ਰੈਸਟ ਕਰ ਲੈ, ਮਿੱਟੀ ਮੁੱਟੀ ਪਾਉਣੀ ਹੈ।
ਕਿਵੇਂ?
ਦੋ ਰੈਸਟ ਕਰ ਲੈ, ਮਿੱਟੀ ਮੁੱਟੀ ਪਾਉਣੀ ਹੈ।
ਰੈਸਟ ਵੀ ਕਰਾਉਣਾ ਚਾਹੁੰਦਾ ਹੈ?
ਉਹ ਮਿੱਟੀ ਪੈ ਜਾਂਦੀ ਦੋ, ਇਹਨਾਂ ਛੁੱਟੀ।
ਰੇਤਾ ਯਾਰ ਇੱਧਰ ਚੱਕਣ ਵਾਲਾ, ਰੇਤਾ ਪਰਾਂ ਢਾਲਤਾ ਏ ਤੇ ਯਾਰ।
ਇਹਨਾਂ ਹਾਰੇ ਛੁੱਟੀ ਹੈ ਇਹਨਾਂ ਦੀ।
ਕਿੰਨਾ ਦੀ?
ਇਹਨਾਂ ਹਾਰਿਆਂ ਦੀ।
ਉਹ ਸੈਟਲਮੈਂਟ ਕਰਦੇ ਫਿਰਦੇ ਨੇ, ਵਿੱਚ ਠੋਕ ਦਿੱਤੀ ਹੁੰਦੀ।
ਇਹਨਾਂ ਹਾਰੇ ਛੁੱਟੀ ਅੱਜ। ਕੱਲ ਤੋਂ ਲੈ।
ਤੇਰੇ ਕੋਲ ਕੋਈ ਸਬੂਤ ਹੈ?
ਹੈਂ?
ਤੇਰੇ ਕੋਲ ਕੋਈ ਸਬੂਤ ਛੁੱਟੀ ਹੈ?
ਸਬੂਤ ਹੈ।
ਕੱਲ ਛੁੱਟੀ ਕਰਨੀ ਜਾਈ? ਹੈਂ? ਕੱਲ ਛੁੱਟੀ ਕਰਨੀ ਹੈ?
ਉਹ ਫਿਰ ਭਰਤੀ ਵਾਲੀ ਵਾਲੇ ਆ, ਵੈਸੇ ਤਾਂ ਮਿੱਟੀ ਆਏ ਵੀ ਪਾਣੀਆਂ।
ਇੱਥੇ ਕਿਵੇਂ ਟੱਪਾਂਗਾ ਜੀ ਨਹੀਂ ਆ?
ਟੱਪਿਆ ਨਹੀਂ ਜਾਣਾ ਵੇ ਤੂੰ ਸਹੀ।
ਅੱਛਾ। ਵਿੱਚ ਨਹੀਂ ਜਾਇਆ ਜਾਣਾ ਯਾਨੀ ਕਿ?
ਨਹੀਂ, ਵਿੱਚ ਨਹੀਂ ਜਾਣਾ।
ਵਿੱਚ ਨਹੀਂ ਗਿਆ ਜਾਣਾ, ਫਿਰ ਇੱਟਾਂ ਉੱਟਾਂ ਔਖੇ ਹੋ
ਔਖੀ ਹੋ ਜਾਂਦੀਆਂ ਨੇ।
ਤੇ ਜੇ ਉਹਦਾ ਆਪਾਂ ਕੰਧਾਂ ਕੱਢਦੇ ਫਿਰ ਤੇ ਵਿੱਚ ਵੜਾਂਗੇ।
ਪੁੱਛ ਤਾਂ ਲੋਈ ਕਿਵੇਂ ਕੱਟੀ ਤੇਰਾ ਭੱਜੋ ਤੇ ਨਹੀਂ।
ਹਾਂ ਰਾਣਾ, ਭੱਜੂ ਤੇ ਨਹੀਂ ਹੈਗਾ।
ਨਹੀਂ, ਭੱਜਦਾ ਨਹੀਂ ਮੈਂ।
ਔਰ ਇਹਨਾਂ ਨੂੰ ਭਜਾ ਕੇ ਭੱਜੇਗਾ? ਨਹੀਂ, ਇਹਨਾਂ ਨੂੰ ਭਜਾ ਕੇ ਭੱਜੇਗਾ। ਵਾਹ ਬਈ ਵਾਹ। ਆਹ ਬੰਦਾ ਬਈ ਹਾਰਾ ਤਾਂ ਮਿਹਨਤੀ, ਤੁਸੀਂ ਐਵੇਂ ਉਹਦੀ ਛੁੱਟੀ ਕਰਾਣੇ ਆ, ਕੰਮ ਤਾਂ ਬੜਾ ਕਰਦਾ ਏ। ਕੱਲਾ ਬੱਠਲ ਚੱਕੀ ਲਿਆਉਂਦਾ।
ਉਹ ਇੱਥੇ ਬੈਠੇ ਬਹਿੰਦੇ ਪਾੜਾ ਉਰਾ ਪਲਟੂਰਾ ਉੱਤੇ।
ਫੱਟੀ ਬੈਠੇ ਪਿੰਨਾ।
ਵਾਕਈ ਤੂੰ ਹੋਈ।
ਨਹੀਂ, ਨਹੀਂ, ਇੱਥੇ
ਚੱਲ ਬੂਟ ਪੁੱਤਰ।
ਚਲੋ ਜਾਂਦਾ ਤੂੰ।
ਪੂਰਾ ਹੁੰਦਾ।
ਇੱਕ ਲਿਆਓ ਹੁਣ ਹੋਰ।
ਇਹ ਆਵਾਜ਼ ਹੋਈ ਜਾਂਦੀ ਨਹੀਂ।
ਕੀ ਮੱਲੀ ਰੱਖਿਆ ਸੀ? ਅੱਜ ਬਾਕੀ ਆਪਾਂ ਕੱਲ ਨੂੰ ਭਰਤ ਪਾਉਣੀ ਆ, ਕੱਲ ਨੂੰ ਕੰਮ ਕਰਾਂਗੇ ਬੰਦ ਮਿਸਤਰੀਆਂ ਦਾ, ਫਿਰ ਪਰਸੋਂ ਤੋਂ ਇਹਨਾਂ ਨੂੰ ਫਿਰ ਬੁਲਾਵਾਂਗੇ। ਤੇ ਅਜੇ ਵਿੱਚ ਇੱਕ ਦੋ ਰੂਮ ਬਣਨੇ ਆ ਵਿੱਚ ਵਿਚਾਲੇ ਸੈਟਿੰਗ ਕਰਕੇ। ਇਹ ਵੀ ਉੱਥੇ ਪਲਟਦਾ ਹੈ।
ਦੋਵੇਂ ਇੱਕੋ ਜਿਹੇ ਨੇ।
ਹਾਂ।
ਦੋਵੇਂ ਇੱਕੋ ਜਿਹੇ ਕੰਮ ਨੇ। ਉਹਦਾ ਕੰਨ ਵੀ ਨਾ ਤੇ ਇਹਦਾ ਵੀ ਨਾ ਆਇਆ।
ਹਾਂ।
ਨਾ, ਤੂੰ ਬੜਾ ਦਲੇਰਾ ਜਵਾਨ ਈ।
ਜਾਵੇਂਗਾ ਪੁੱਠੇ ਪਾਸੇ ਖੁੱਭੇਗਾ ਹੋਰ ਤੂੰ।
ਕੀ ਹੋ ਕੀ ਗਿਆ?
ਆਹ ਕਿੰਨਾ ਦੀਆਂ?
ਕੀ?
ਕਮੀਆਂ ਕੱਢੀ ਖੜਾ।
ਨਹੀਂ, ਠੇਕੇਦਾਰ ਤੂੰ ਹੈ ਕਿ ਆ ਹੈ?
ਠੇਕੇਦਾਰ ਉਹ ਹੈ, ਮੈਂ ਮਿਸਤਰੀ ਮੈਂ।
ਅੱਛਾ, ਮਿਸਤਰੀ ਦਾ ਕੰਮ ਤੂੰ ਕਰਦਾ?
ਹਾਂ, ਮੈਂ ਕਰ ਲਈਦਾ।
ਅੱਛਾ, ਤੇ ਇਹਦੇ ਚ ਨੁਕਸ ਕੀ ਨਿਕਲਿਆ, ਤੈਨੂੰ ਕੀ ਦੱਸਿਆ ਫਾਲਟ?
ਉਹ ਛੋਟਾ ਹੈ।
ਕੀ?
ਉਹ 6 ਇੰਚੀ ਦਾ, ਆਹ ਵੱਡਾ ਹੈ।
10 ਇੰਚੀ।
ਇਹ ਕਿੰਨੇ ਇੰਚੀ ਹੈ?
ਇਹ 9 ਇੰਚੀ ਦਾ।
ਇਹ ਕੀ ਹੈ?
ਇਹ ਵੱਡਾ ਫਰਮਾ ਹੈ। ਕੀ? ਡਿੰਗਾ ਹੈ, ਡਿੰਗਾ ਜਾਂਦਾ ਫਿਰ।
ਕੀ ਹੈ?
ਫਰਮਾ ਡਿੰਗਾ ਹੈ।
ਫੁੰਮਾ?
ਫਰਮਾ।
ਫਰਮਾ?
ਹਾਂ।
ਫੁੰਮਾ ਮੈਂ ਕਿਹਾ ਕਿਹੜਾ ਹੁੰਦਾ ਵਾ?
ਆਹ ਡਿੰਗਾ ਹੀ ਜਾਂਦਾ।
ਸਿੱਧਾ ਕਿਵੇਂ ਹੋਵੇਗਾ?
ਸਿੱਧਾ ਹੋਣਾ ਨਹੀਂ ਨਾ, ਫਰਮਾ ਹੀ ਜਾਂਦਾ।
ਕਿਵੇਂ ਹੋਣਾ ਸਿੱਧਾ ਵੀ?
ਸਿੱਧਾ ਬਜਰੀ ਨਾਲ ਕਰਾਂਗੇ।
ਇਹ ਨਹੀਂ ਕਰਨਾ।
ਹਾਂ, ਬਜਰੀ।
ਨਹੀਂ, ਮਿਸਤਰੀ ਕਿੰਨੇ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ ਮਿਸਤਰੀ ਦਾ?
ਹੋ ਗਏ 10 ਸਾਲ।
10 ਸਾਲ ਕੰਮ ਕਰਦੇ ਨੂੰ? ਮਿਸਤਰੀ ਦਾ ਕਿ ਦਿਹਾੜੀ ਦਾ?
ਲੇਬਰ ਵਿੱਚ ਮਿਸਤਰੀ ਦਾ।
ਅੱਛਾ, ਮਿਸਤਰੀ ਦਾ ਵੀ ਕਰਦਾ ਤੂੰ। ਤੇ ਇੱਟ ਦੇ ਆਪਾਂ ਡੱਬੀ ਉੱਤੇ ਕਰਨੀ ਚਾਹੀਦੀ ਥੱਲੇ ਜਦੋਂ ਚਿਣਾਈ ਕਰਦੇ ਆ? ਇੱਧਰ ਮੂੰਹ ਕਰ, ਇੱਧਰ ਇੱਟ ਦੀ।
ਹਮੇਸ਼ਾ ਹੀ ਥੱਲੇ ਕਰਨੀ ਚਾਹੀਦੀ ਹੈ।
ਕਿਉਂ ਗੱਲੋਂ?
ਪਕੜ ਨਾ ਹੋ ਜਾਏ।
ਕੀ?
ਪਕੜ ਦੀ ਕੀ ਤਾਰ ਹੋਏਗੀ ਚੰਗੀ।
ਨਹੀਂ, ਜੇਕਰ ਆਪਾਂ ਦੱਦੀ ਥੱਲੇ ਕਰਨੇ ਤਾਂ ਕੀ ਹੁੰਦਾ?
ਸਵਾਲੇ ਤੇ ਬਚਤ ਹੁੰਦੀ ਹੈ।
ਤੇ ਜੇਕਰ ਉੱਤੇ ਕਰਦੇ ਫਿਰ?
ਫਿਰ ਬਚਤ ਨਹੀਂ।
ਕਿੰਦੀ?
ਫਿਰ ਹਮਾਲਾ ਜ਼ਿਆਦਾ ਲੱਗੇਗਾ।
ਹਾਂ।
ਕੀ?
ਤੇ ਜ਼ਿਆਦਾ ਲੱਗਿਆ ਹਮਾਲਾ।
ਹਮਾਲਾ। ਅੱਛਾ, ਹਮਾਲਾ ਫਿਰ ਜ਼ਿਆਦਾ ਲੱਗੇਗਾ, ਹੈਂ। ਚਲੋ ਜੀ, ਆਹ ਮਿਸਤਰੀ ਸਾਹਿਬ ਸਾਡੇ ਨੇ, ਇਹਨਾਂ ਨਾਲ ਤੁਸੀਂ ਸੰਪਰਕ ਰੱਖਿਆ ਜੇ, ਕਿਸੇ ਨੂੰ ਕੰਮ ਦੀ ਲੋੜ ਹੋਏ ਦੱਸਿਆ ਜੇ। ਹੁਣ ਤੂੰ ਚਿਣਾਈ ਦਾ ਕੰਮ ਕਰ ਲੇਗਾ ਨਾ, ਜੇ ਕੋਈ ਫੋਨ ਕਰੇਗਾ ਤਾਂ ਆਪਾਂ ਨੂੰ? ਐਵੇਂ ਗੱਪ ਮਾਰ ਕੇ ਨਾ ਕਿਸੇ ਚਲਾ ਜੀਂ ਕਿਤੇ। ਹੈਂ? ਤੇ ਨਾਲ ਜੇ ਕਿਤੇ ਕੋਈ ਭੁੱਲਿਆ ਭੁੱਲਿਆ ਤੂੰ ਤਾਂ ਉੱਥੇ ਕਿਹੜਾ ਨਾਲ ਜਾਏਗਾ ਬੰਦਾ ਪੁੱਛਣ ਵਾਸਤੇ ਮਿਸਤਰੀ?
ਉਹ ਆਪਾਂ ਆਪੇ ਕਰਾਂਗੇ।
ਹੈਂ?
ਉਹ ਨਹੀਂ।
ਟੈਨਸ਼ਨ ਨਾ ਲਓ, ਆਪਾਂ ਸਾਰਾ ਕੰਮ ਸੈੱਟ ਕਰ ਦਾਂਗੇ। ਹਾਂ। ਜੇਕਰ ਠੇਕਾ ਮਾਰਨਾ ਫਿਰ ਕਿੰਨਾ ਸਕੁਏਅਰ ਫੁੱਟ ਲਾਓ ਜੀ ਤੁਸੀਂ?
ਠੇਕਾ 150 ਚੱਲ ਜਾਂਦਾ।
ਹੈਂ?
150।
150 ਰੁਪਈਆ ਸਕੁਏਅਰ ਫੁੱਟ ਦੇ ਹਿਸਾਬ ਨਾਲ। ਹਾਂ। ਤੇ ਨੰਬਰ ਆਪਣਾ ਦੱਸੋ ਫਿਰ, ਕੋਈ ਆਪਣਾ ਫੋਨ ਕਰ।
7696।
ਕਿੰਨਾ?
7696।
ਅੱਗੇ?
80240।
ਇਹ ਪੱਕਾ ਨੰਬਰ ਹੈ, ਕੱਚਾ ਹੈ?
ਪੱਕਾ।
ਤੇ ਤੁਹਾਨੂੰ 24 ਘੰਟੇ ਆਨਲਾਈਨ ਰਹੋਗੇ, ਕੋਈ ਫੋਨ ਕਰੇ ਤਾਂ?
ਹਾਂ।
24 ਘੰਟੇ ਹੀ?
ਹਾਂਜੀ।
ਅੱਛਾ ਵੀ ਇਹਦਾ ਕਹਿਣਾ ਹੈ ਕਿ 24 ਘੰਟੇ ਆਪਾਂ ਆਨਲਾਈਨ ਰਵਾਂਗੇ, ਕੋਈ ਫੋਨ ਕਰੇ ਤਾਂ ਆਪਾਂ ਉਸੇ ਟਾਈਮ ਤੋਂ ਉੱਠ ਕੇ ਕੰਮ ਤੇ ਜਾ ਸਕਦੇ ਕਿ ਲੇਟ ਹੋ ਸਕਦੇ ਥੋੜਾ ਘਣਾ? ਨਹੀਂ, ਜੇਕਰ ਤੈਨੂੰ ਫੋਨ ਆਵੇ ਵੀ ਬਾਈ ਆਪਾਂ ਚਿਣਾਈ ਕਰਨੀ ਹੈ ਤੇ ਉਸੇ ਟਾਈਮ ਚਲਾ ਜਾਏਗਾ?
ਹਾਂ।
ਇੱਧਰ ਮੂੰਹ ਕਰਕੇ ਦੱਸ।
ਹਾਂ।
ਉਸੇ ਟਾਈਮ ਹੀ? ਭਾਵੇਂ ਰਾਤ ਨੂੰ 12 ਵਜੇ ਆ ਜਾਏ।
ਨਹੀਂ, 12 ਵਜੇ ਨਹੀਂ।
ਹੋਰ?
ਕਬਜ਼ਾ ਲੈਣਾ।
ਹੈਂ?
ਦਿਨ ਜਾਂਦਾ।
ਅੱਛਾ, ਦਿਨੇ ਦਿਨੇ ਯਾਨੀ ਕਿ।
ਹਾਂ,
ਠੀਕ ਹੈ। ਤੇ ਇਹਨੂੰ ਬਈ ਮਿਸਤਰੀ ਸਾਹਿਬ ਨੇ, ਇਹਨਾਂ ਨੂੰ ਕੋਈ ਫੋਨ ਜ਼ਰੂਰ ਕਰ ਲਿਆ, ਨੰਬਰ ਨੇ ਦੱਸਤਾ। ਤੇ ਬਾਕੀ ਜੀ ਆਪਣਾ ਇੱਕ ਫਰਮਾ ਰਹਿ ਗਿਆ ਬਸ, ਕੰਮ ਸਿਰੇ ਹੀ ਹੈ। ਉਹਦੋਂ ਬਾਅਦ ਫਿਰ ਆਪਾਂ ਭਰਤ ਪਾਵਾਂਗੇ, ਭਰਤ ਪਾ ਕੇ ਫਿਰ ਉਸ ਤੋਂ ਬਾਅਦ ਚ ਆਪਣੇ ਨਹੀਂ ਜੀ, ਮਿਲਦੇ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੀਰ ਨੂੰ ਸਤਿ ਸ੍ਰੀ ਅਕਾਲ ਜੀ।